ਲਓ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਆਪਾਂ ਦੋ ਕੁ ਦਿਨ ਪਹਿਲਾਂ ਗਾਣਾ ਪਾਇਆ ਸੀ ਖੋਟਾ ਸਿੱਕਾ, ਹਨਾ? ਸਾਡੀ ਉਮੀਦ ਤੋਂ ਜ਼ਿਆਦਾ ਤੁਸੀਂ ਉਹਨੂੰ ਸਪੋਰਟ ਕੀਤੀ, ਹਨਾ? ਲਾਈਕ, ਸ਼ੇਅਰ, ਕਮੈਂਟ ਕੀਤੇ। ਤੇ ਉਸ ਗਾਣੇ ਨੂੰ ਦੇਖਦੇ ਇੱਕ ਅਸੀਂ ਹੋਰ ਗਾਣਾ ਲੈ ਕੇ ਆਏ ਹਾਂ, ਹਨਾ? ਭਰਾ ਦੀ ਕਲਮ ਚੋਂ ਲਿਖਿਆ, ਭਰਾ ਹੀ ਗਾਊਗਾ। ਬਹੁਤ ਹੀ ਵਧੀਆ ਗਾਣਾ, ਲੋਕ ਗੀਤ ਹੈ, ਬਹੁਤ ਹੀ ਚੰਗੇ ਅਰਥ ਆ, ਹਨਾ? ਇੱਕ ਵਾਰੀ ਸੁਣ ਕੇ ਦੱਸਿਓ ਕਿਵੇਂ ਲੱਗਿਆ। ਚੱਲ ਬਾਈ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਜਿਵੇਂ ਕਿ ਸਾਨੂੰ ਪਤਾ ਕਿ ਤੁਸੀਂ ਖੋਟੇ ਸਿੱਕੇ ਗਾਣੇ ਨੂੰ ਬਹੁਤ ਹੀ ਜ਼ਿਆਦਾ ਪਿਆਰ ਕੀਤਾ, ਤੁਹਾਡੇ ਉਸੇ ਪਿਆਰ ਕਾਰਨ ਅਸੀਂ ਅੱਜ ਇੱਕ ਤੁਹਾਡੇ ਸਾਹਮਣੇ ਹੋਰ ਗਾਣਾ ਲੈ ਕੇ ਆਏ ਹਾਂ। ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਊਗਾ। ਗੌਰ ਨਾਲ ਸੁਣਿਓ। ਹੋ ਕਹਿੰਦੇ ਨੇ ਵੀ ਸੱਚ ਸਿਆਣੇ, ਮਿੱਠੇ ਬੋਲ ਤੇ ਕਾਲੇ ਬਾਣੇ, ਵੱਡਿਆਂ ਦੇ ਹੈ ਪੈਰੀਂ ਡਿੱਗਦੇ, ਮਾੜੇ ਵੱਲ ਨੂੰ ਹਰ ਕੋਈ ਤਾਣੇ। ਰੌਲਾ ਰੱਪਾ ਛਿੜਦਾ ਰਹਿੰਦਾ, ਹਰ ਚ ਦੇ ਕੇ ਪੈਸੇ ਨੱਪ ਲੂ ਪਰਚੇ। ਬੇਇੱਜ਼ਤੀ ਜੇ ਹੋ ਜੇ ਗਰੀਬ ਦੀ, ਚਾਰੇ ਪਾਸੇ ਹੋ ਜਾਣ ਚਰਚੇ। ਉਹ ਦੁਨੀਆਦਾਰੀ ਰੀਤ ਪੁਰਾਣੀ, ਕਾਲੇ ਤਿਲ ਤੇ ਮਿੱਠੀ ਬਾਣੀ। ਬੇਫਿਕਰੇ ਬੰਦੇ ਦੇ ਖਰਚੇ ਵੱਧ ਗਏ, ਜਿਹਨੂੰ ਠੋਕਰ ਲੱਗਦੀ ਹਾਸੇ ਵੱਜਦੇ। ਆਪਣਿਆਂ ਨਾਲੋਂ ਗੈਰ ਹੀ ਚੰਗੇ, ਜੋ ਦੇਖ ਕੇ ਤਰੱਕੀ ਸਾੜਾ ਨੀ ਕਰਦੇ। ਜੇ ਗਲਤੀ ਹੋ ਜੇ ਮੰਗ ਲਓ ਮਾਫੀ, ਸੌ ਝੂਠ ਸੱਚ ਕੱਲੀ ਕਾਫੀ। ਸਬਰਾਂ ਦੇ ਘੁੱਟ ਪੀਣੀ ਸਿੱਖ ਲਾ, ਜ਼ਿੰਦਗੀ ਸੌਖੀ ਜੀਣੀ ਸਿੱਖ ਲਾ। ਉਹ ਮਾੜੇ ਟਾਈਮ ਵਿੱਚ ਨਾਲ ਖੜੇ ਨੀ ਬੰਦੇ ਨੀ ਵੀ ਯਾਰ ਫੁੱਦੂ ਨੇ। ਫਿਰ ਸਬਰਾਂ ਦੇ ਘੁੱਟ ਪੀ ਪੀ ਮਾਖਾ ਕਰਤਾ ਹੈ ਮਸ਼ਹੂਰ ਸਿੱਧੂ ਨੇ। ਹੋ ਕਹਿੰਦੇ ਨੇ ਵੀ ਸੱਚ ਸਿਆਣੇ, ਮਿੱਠੇ ਬੋਲ ਤੇ ਕਾਲੇ ਬਾਣੇ, ਵੱਡਿਆਂ ਦੇ ਹੈ ਪੈਰੀਂ ਡਿੱਗਦੇ, ਮਾੜੇ ਵੱਲ ਨੂੰ ਹਰ ਕੋਈ ਤਾਣੇ। ਰੌਲਾ ਰੱਪਾ ਛਿੜਦਾ ਰਹਿੰਦਾ, ਹਰ ਚ ਦੇ ਕੇ ਪੈਸੇ ਨੱਪ ਲੂ ਪਰਚੇ। ਬੇਇੱਜ਼ਤੀ ਜੇ ਹੋ ਜੇ ਗਰੀਬ ਦੀ, ਚਾਰੇ ਪਾਸੇ ਹੋ ਜਾਣ ਚਰਚੇ। ਉਹ ਦੁਨੀਆਦਾਰੀ ਰੀਤ ਪੁਰਾਣੀ, ਕਾਲੇ ਤਿਲ ਤੇ ਮਿੱਠੀ ਬਾਣੀ। ਬੇਫਿਕਰੇ ਬੰਦੇ ਦੇ ਖਰਚੇ ਵੱਧ ਗਏ, ਜਿਹਨੂੰ ਠੋਕਰ ਲੱਗਦੀ ਹਾਸੇ ਵੱਜਦੇ। ਆਪਣਿਆਂ ਨਾਲੋਂ ਗੈਰ ਹੀ ਚੰਗੇ, ਜੋ ਦੇਖ ਕੇ ਤਰੱਕੀ ਸਾੜਾ ਨੀ ਕਰਦੇ। ਜੇ ਗਲਤੀ ਹੋ ਜੇ ਮੰਗ ਲਓ ਮਾਫੀ, ਸੌ ਝੂਠ ਸੱਚ ਕੱਲੀ ਕਾਫੀ। ਸਬਰਾਂ ਦੇ ਘੁੱਟ ਪੀਣੀ ਸਿੱਖ ਲਾ, ਜ਼ਿੰਦਗੀ ਸੌਖੀ ਜੀਣੀ ਸਿੱਖ ਲਾ। ਉਹ ਮਾੜੇ ਟਾਈਮ ਵਿੱਚ ਨਾਲ ਖੜੇ ਨੀ ਬੰਦੇ ਨੀ ਵੀ ਯਾਰ ਫੁੱਦੂ ਨੇ। ਫਿਰ ਸਬਰਾਂ ਦੇ ਘੁੱਟ ਪੀ ਪੀ ਮਾਖਾ ਕਰਤਾ ਹੈ ਮਸ਼ਹੂਰ ਸਿੱਧੂ ਨੇ। ਧੰਨਵਾਦ ਬਈ ਯਾਰ।
ਧੰਨਵਾਦ ਜੀ। ਗਾਣਾ ਬਹੁਤ ਹੀ ਵਧੀਆ, ਚੰਗੇ ਅਰਥ ਆ, ਹਨਾ? ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਸਪੋਰਟ ਕਰਨੀ ਆ ਭਰਾ ਨੂੰ। ਤੇ ਪਹਿਲਾਂ ਵਾਲੇ ਗਾਣੇ ਨਾਲੋਂ ਜ਼ਿਆਦਾ ਸਪੋਰਟ ਕਰਨੀ ਹੈ, ਹਨਾ? ਤੇ ਪਤਾ ਲੱਗ ਜੇ ਵੀ ਹਾਂ, ਹੁਣ ਫੇਰ ਬਹੁਤ ਵਧੀਆ ਗਾਣਾ ਆਇਆ, ਹਨਾ? ਓਕੇ ਜੀ।
ਧੰਨਵਾਦ ਜੀ ਬਹੁਤ ਬਹੁਤ।
ਸੁਣ ਲੱਗੀ।
ਓਹੋ ਬਈ, ਤੈਨੂੰ।